ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬਿਓ, ਕੀ ਹਾਲ ਚਾਲ ਆ? ਲਹਿੰਦੇ ਤੇ ਚੜ੍ਹਦੇ ਪੰਜਾਬ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਆ? ਹੋਰ ਵੀ ਜਿੰਨੇ ਬਾਹਰਲੇ ਦੇਸ਼ਾਂ 'ਚੋਂ ਐਨ ਆਰ ਆਈ ਭਰਾ ਆਪਣੀ ਵੀਡੀਓ ਦੇਖਦੇ ਆ, ਪਿਆਰ ਦਿੰਦੇ ਆ, ਸਾਰਿਆਂ ਦਾ ਧੰਨਵਾਦ ਬਾਈ। ਤੇ ਬਹੁਤ ਬਹੁਤ ਸਤਿਕਾਰ ਸਾਰੇ ਵੀਰਾਂ ਦਾ, ਤੁਸੀਂ ਆਪਣੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਹਨਾ। ਤੇ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਰਿਆਂ ਦੇ ਘਰ ਪਰਿਵਾਰ ਰਾਜੀ ਖੁਸ਼ੀ ਹੋਣਗੇ, ਜਾਨਵਰ ਪੰਛੀ ਐਨ ਸਹੀ ਹੋਣਗੇ। ਠੀਕ ਹੈ ਜੀ। ਤੇ ਅੱਜ ਆਪਾਂ ਲੱਗੇ ਹਾਂ ਬੱਚਿਆਂ ਦੀ ਵੀਡੀਓ ਬਣਾਉਣ। ਕੁਛ ਦਸ ਪਰ ਸਾਫ਼ ਹੋ ਗਏ, ਕੁਛ ਅਜੇ ਨਿਆਣੇ ਆ, ਜਿਵੇਂ ਆਹ ਦੇ ਬੈਠਾ ਭੱਲੂ ਆਪਣਾ ਆਹ, ਇਹ ਉਹਦੇ ਆ ਬੱਚੇ ਦੋਨੇ ਨੀਲੇ ਦੇ ਆਹ ਤੇ ਕਾਲੀ ਕਬੂਤਰੀ ਦੇ ਆ। ਇਹਦੇ ਭੈਣ ਭਰਾ ਜਾਣੀ ਇਹ ਮਾਂ ਇੱਕ ਆ ਇਹਨਾਂ ਦੀ। ਆਹ ਦੋ ਹੋ ਗਏ, ਤਿੰਨ ਤੇ ਚੌਥੀ ਆਹ ਡੱਬੀ ਚਾਰ ਤੇ ਪੰਜਵਾਂ ਉਹ ਬੈਠਾ ਜਿਹੜਾ ਪਰਿਓਂ ਦੋ ਨੰਬਰ 'ਤੇ ਬੈਠਾ ਦਾੜ੍ਹੀ ਵਾਲਾ ਪੰਜ, ਤੇ ਇੱਕ ਹੋਰ ਇੱਕ ਉੱਧਰ ਆ ਪਰਲੇ ਪਾਸੇ ਨਰ ਬਣ ਗਿਆ, ਉਹ ਰੱਤਾ ਬੈਠਾ ਛੇ। ਇਹ ਛੇ ਭੈਣ ਭਰਾ, ਛੇਆਂ ਦੀ ਮਾਂ ਇੱਕ ਆ, ਪਿਓ ਦੋ ਆ। ਇਹਨਾਂ ਦੋਵਾਂ ਦੇ ਪਿਓ ਦੋ ਆ, ਅਲੱਗ ਆ, ਤੇ ਉਹਨਾਂ ਚਾਰਾਂ ਦਾ ਪਿਓ ਅਲੱਗ ਆ, ਇੱਕ ਆ। ਠੀਕ ਆ ਜੀ। ਉਹਨਾਂ ਜਿਹੜਾ ਚਾਰਾਂ ਦਾ ਪਿਓ ਸੀ ਉਹ ਗਿਆ ਮਰ, ਤੇ ਇਹਨਾਂ ਦਾ ਪਿਓ ਹੁਣ ਆਪਾਂ ਦੁਬਾਰੇ ਫੇਰ ਇਹਨਾਂ ਦੀ ਮਾਂ ਨਾਲ ਹੀ ਲਾਤਾ, ਜਿਹੜੀ ਇਹਨਾਂ ਦੀ ਮਾਂ ਹੈ। ਇਹਨਾਂ ਦੀ ਵੀ ਮਾਂ ਹੈ ਤੇ ਇਹਨਾਂ ਦੀ ਵੀ ਮਾਂ ਹੈ, ਤੇ ਦੁਬਾਰੇ ਆਪਾਂ ਲਾਤਾ। ਤੇ ਅੱਜ ਆਪਾਂ ਇਹਨਾਂ ਦੀ ਕਰਾਈ ਆ ਬਈ ਨਹਾਈ ਧੋਈ। ਅੱਜ ਬਿਊਟੀ ਪਾਰਲਰ ਇਹਨਾਂ ਦਾ ਖੋਲ੍ਹਿਆ ਸੀ ਆਪਾਂ ਸਾਰਿਆਂ ਦਾ, ਬੂਟੈਕਸ ਪਾ ਕੇ ਵਿੱਚ। ਆਹ ਦੇਖੋ, ਪਹਿਲਾਂ ਤਾਂ ਸਾਰਿਆਂ ਦੇ ਫਰ ਫੁਰ ਦੇਖੋ ਐਨ ਕਿੰਨੇ ਵਧੀਆ ਰੱਤਿਆਂ ਦੇ ਆ। ਨਹੀਂ, ਇਹ ਪੱਠੀ ਇੱਥੇ ਰੱਤੀ ਵੱਡੀ ਕਬੂਤਰੀ, ਇਹਨਾਂ ਦੀ ਮਾਂ ਬੈਠੀ ਆ, ਪਤਾ ਨਹੀਂ ਕਿੱਥੇ ਆ ਉਹ। ਆਹ ਸਾਰੇ ਰੱਤਿਆਂ ਦੀ ਰੱਤੇ ਆ ਜਿੰਨੇ ਫਿਰਦੇ, ਅੱਠ ਨੌ ਆ ਰੱਤੇ ਆਪਣੇ ਕੋਲੇ। ਦਿਖਾਉਣਾ ਇਹਨਾਂ ਦੀ ਮਾਂ ਇੱਥੇ ਬੈਠੀ ਹੋਣੀ ਆ ਕਿਤੇ ਵੱਡੀ, ਆਹੀ ਬੈਠੀ ਆਹ ਦੇ ਮੈਨੂੰ ਲੱਗਦਾ, ਹਾਂ ਆਹ ਬੈਠੀ ਆ ਆਹ ਏ। ਤੇ ਇਹਨਾਂ ਦੇ ਨਾ ਉਹ ਫਰਾਂ ਦੇ ਵਿੱਚ ਜੂਆਂ ਜਿਹੀਆਂ ਬਾਹਲੀਆਂ ਹੋ ਗਈਆਂ ਸੀ ਯਾਰ, ਲੀਖਾਂ ਜਿਹੀਆਂ, ਜੂਆਂ ਜਿਹੀਆਂ, ਤੇ ਉਹ ਅੱਜ ਫਿਰ ਮੈਂ ਬੂਟਕਸ ਲਿਆਇਆ। ਬੂਟਕਸ ਲਿਆ ਕੇ ਇੱਥੇ ਆਪਣੀ ਬਾਲਟੀ ਪਈ ਆ ਵੀਹ ਲੀਟਰ ਵਾਲੀ, ਉਹਦੇ ਵਿੱਚ ਮੈਂ ਪਾ ਲਈ ਅੱਧਾ ਕੁ ਐਮ ਐਲ, ਅੱਧਾ ਪੌਣਾ ਐਮ ਐਲ ਪਾ ਕੇ, ਤੇ ਅੱਜ ਇਹਨਾਂ ਸਾਰਿਆਂ ਨੂੰ ਨਵਾਇਆ। ਜਿਹੜਾ ਤਾਂ ਆਪ ਨਹਾ ਲਿਆ ਨਹਾ ਲਿਆ, ਬਾਕੀ ਸਾਰਿਆਂ ਨੂੰ ਫੜ ਕੇ ਨਵਾਇਆ ਤਾਂ ਕਿ ਇਹਨਾਂ ਦੇ ਜਿਹੜੀਆਂ ਲੀਖਾਂ ਸੀਗੀਆਂ ਉਹ ਸਾਰੀਆਂ ਮਰ ਜਾਣਗੀਆਂ, ਹੁਣ ਝੜ ਜਾਣਗੀਆਂ, ਕਿਉਂਕਿ ਹਜੇ ਥੋੜ੍ਹੇ ਜਿਹੇ ਨਾ ਸਲਾਬੇ ਆ ਫਰ, ਧੁੱਪ ਨਹੀਂ ਲੱਗੀ ਇਹਨਾਂ ਨੂੰ। ਧੁੱਪ ਅੱਜ ਥੋੜ੍ਹੀ ਜਿਹੀ ਘੱਟ ਸੀਗੀ, ਮੌਸਮ ਉਹੋ ਜਿਹਾ ਕੱਚਾ ਪੱਕਾ ਜਿਹਾ, ਤੁਹਾਨੂੰ ਪਤਾ ਹੀ ਹੈ, ਹੈ ਨਾ। ਤੇ ਕੱਲ੍ਹ ਨੂੰ ਇਹਨਾਂ ਦੇ ਝੜ ਜਾਣਗੀਆਂ ਸਾਰੀਆਂ ਉਹ ਜਿੰਨੀਆਂ ਲੀਖਾਂ ਲੂਖਾਂ ਜਿਹੀਆਂ ਸੀਗੀਆਂ ਮਰ ਜਾਂਦੀਆਂ ਉਹਦੇ ਨਾਲ, ਬੂਟੈਕਸ ਨਾਲ ਬਹੁਤ ਵਧੀਆ ਦਵਾਈ ਆ। ਤੇ ਆਹ ਪੱਠੀ ਹੁਣ ਆਪਾਂ ਇਹਨਾਂ ਦਾ ਪਿਓ ਤਾਂ ਗਿਆ ਮਰ, ਆਪਾਂ ਹੁਣ ਇਹ ਪਿਓਰ ਕਰਨੇ ਆ। ਜਿਹੜਾ ਇਹਦੇ ਨਾਲ ਦੀ ਪੱਠਾ ਏ ਉਹ ਬੈਠਾ, ਉਹ ਦੇਖੋ ਰੱਤਾ ਸਾਹਮਣੇ ਪਰਲੇ ਖੁੱਡੇ 'ਚ, ਉਹਦੇ ਨਾਲ ਹੀ ਲਾ ਕੇ ਆਪਾਂ ਦੁਬਾਰੇ ਫੇਰ ਇਹਨਾਂ ਨੂੰ ਪਿਓਰ ਕਰਾਂਗੇ। ਅਤੇ ਇਹਨਾਂ ਦੀ ਮਾਂ ਆਹ ਦੇਖ ਲਓ, ਇੱਕ ਆਹ ਡੱਬੀ ਕੱਢੀ ਸੀਗੀ ਅਤੇ ਇੱਕ ਉਹ ਰੱਤਾ ਕੱਢਿਆ ਸੀ, ਅਤੇ ਉਸ ਤੋਂ ਬਾਅਦ ਇੱਕ ਆਹ ਕੱਢਿਆ ਸੀ ਡੱਬਾ ਅਤੇ ਇੱਕ ਇੱਥੇ ਬੈਠਾ ਕਾਲੇ ਫਰਾਂ ਵਾਲਾ। ਅਤੇ ਕਾਲੇ ਵੀ ਆ ਫਰ ਇਹਦਾ, ਇੱਕ ਫਰ ਚਿੱਟਾ ਵੀ ਆ, ਅਤੇ ਦੋ ਆਹ ਕੱਢੇ ਨੀਲੇ, ਇਹ ਯਾਨੀ ਹੋਰ ਕਬੂਤਰ ਨੇ ਕੱਢੇ ਹੋਏ ਆ, ਦੱਸ ਕੇ ਹਟਿਆ ਤੁਹਾਨੂੰ ਮੈਂ ਪਹਿਲਾਂ। ਬੱਚੇ ਨੀਲੇ ਹੈ ਬਹੁਤ ਟੌਪ ਦੇ ਬਾਈ, ਪੈਰ ਦੇਖੋ ਕਿਵੇਂ ਨਾਗ ਵਰਗੇ ਪੈਰ ਆ ਬੱਚਿਆਂ ਦੇ। ਆਹ ਤਾਂ ਮਾਂ ਵਰਗਾ, ਉਹ ਪਿਓ ਵਰਗਾ ਪਾਲਾ ਪਰਲਾ, ਅੱਖਾਂ ਚਿੱਟੀਆਂ ਹੀ ਨਿਕਲਣਗੀਆਂ ਦੋਨਾਂ ਦੀਆਂ। ਅਤੇ ਆਪਾਂ ਉਹਦੇ ਨਾਲ ਨਵ੍ਹਾਏ ਬੂਟੈਕਸ ਨਾਲ। ਆਹ ਦੇਖੋ ਹੁਣੇ ਹੀ ਸਾਲਾ ਹਜੇ ਮੇਰੇ ਹਿਸਾਬ ਨਾਲ ਇਹਨੇ ਕਲੀ ਨਹੀਂ ਸਿੱਟੀ ਗੀ ਅਤੇ ਹਜੇ ਹੁਣੇ ਹੀ ਮਤਲਬ ਇਹਦੇ ਵਿੱਚ ਨਰਾਂ ਵਾਲੇ ਗੁਣ ਆ ਵੀ ਗਏ, ਮਤਲਬ ਐਨ ਪੂਰੇ ਐਕਸ਼ਨ ਕਰਦਾ ਉਵੇਂ। ਆ ਜਾ ਆ ਜਾ ਪੁੱਤ, ਆ ਜਾ ਆ ਜਾ। ਆਹ ਆਪਣੇ ਭੂਰੇ ਦਾ ਪੱਠਾ, ਵੱਡਾ ਭੂਰਾ ਜਿਹੜਾ ਉੱਧਰ ਦਿਖਾਇਆ ਤੁਹਾਨੂੰ ਅੱਗੇ ਇੱਕ ਵੀਡੀਓ ਦੇ ਵਿੱਚ, ਲਾਲ ਡੱਬੀ ਨਾਲ ਲੱਗਿਆ ਵਾ। ਲਾਲ ਡੱਬੀ ਮਾਂ ਇਹਦੀ ਅਤੇ ਭੂਰਾ ਪਿਓ ਆ, ਮਮ ਖਿਆਲ ਆ ਜਿਹਨੂੰ ਕਹਿ ਦਿੰਦੇ ਆ। ਅਤੇ ਉਹਦੇ ਨਾਲ ਨਵਾ ਕੇ ਆਪਾਂ ਇਹਨਾਂ ਨੂੰ ਛੱਡਤਾ ਅਤੇ ਕੱਲ੍ਹ ਨੂੰ ਇਹਨਾਂ ਦੇ ਸਾਰੀਆਂ ਝੜ ਜਾਣਗੀਆਂ। ਉਹਨਾਂ ਦਾ ਬਾਈ ਨੁਕਸਾਨ ਇਹ ਆ, ਉਹ ਖੰਭ ਨਾ ਖੋਖਲੇ ਕਰ ਦਿੰਦੀਆਂ ਸਾਲੀਆਂ, ਖੰਭ ਵੀ ਖਾਂਦੀਆਂ ਅਤੇ ਉਹ ਮੁੜ ਕੇ ਕਈ ਵਾਰੀ ਖੂਨ ਖਾਨ ਵੀ ਪੀਂਦੀਆਂ। ਚੱਲ ਆਪਣੇ ਕੁੱਤੇ ਮੱਖੀ ਤਾਂ ਪੈਂਦੀ ਨਹੀਂ ਕਬੂਤਰਾਂ ਦੇ, ਅੱਜ ਤੱਕ ਨਹੀਂ ਪਈ ਕਦੇ। ਕਈ ਕਬੂਤਰਾਂ ਦੇਖਿਓ ਪਿੱਸੂ, ਚਿੱਚੜ, ਕਟੂਏ ਕਟੂਏ ਵੀ ਆਉਂਦੇ ਆ। ਅਤੇ ਉਹ ਜਿਵੇਂ ਮੰਨ ਲਓ ਕਬੂਤਰ ਕਈ ਵਾਰੀ ਹੈ ਨਾ ਕਹਿੰਦੇ ਤੁਰਿਆ ਜਾਂਦਾ ਬਹਿ ਗਿਆ ਜਾਂ ਉੱਡਦੇ ਬਾਜੀ 'ਤੇ ਵੀ ਬਹਿ ਜਾਂਦਾ, ਉਹੀ ਕਾਰਨ ਹੁੰਦਾ ਬਾਈ। ਕਿਤੇ ਨਾ ਰਾਤ ਨੂੰ ਤੁਸੀਂ ਦੇਖੋ, ਹੁਣ ਆਪਾਂ ਜਿਵੇਂ ਮੇਰੇ ਤਾਂ ਲਾਈਟਾਂ ਜਗਦੀਆਂ ਰਹਿੰਦੀਆਂ ਮੇਰੇ, ਕਿਉਂਕਿ ਆਹ ਲੱਗੇ ਵੇ ਹੁੰਦੇ ਆ ਬਲਬਾਂ ਦੇ ਨਾਲ ਮੱਛਰ ਵਾਲੇ, ਅਤੇ ਲਾਈਟਾਂ ਜਗਦੀਆਂ ਹੁੰਦੀਆਂ। ਤੁਸੀਂ ਨਾ ਖੁੱਡੇ ਦੇ ਵਿੱਚ ਲਾਈਟ ਬੰਦ ਕਰ ਦਿਓ, ਮੈਂ ਤੁਹਾਨੂੰ ਇੱਕ ਤਰੀਕਾ ਦੱਸਦਾ। ਲਾਈਟ ਬੰਦ ਕਰ ਦਿਓ, ਲਾਈਟ ਬੰਦ ਕਰਕੇ ਅਤੇ ਉੱਥੇ ਕੋਈ ਉਹੋ ਜਿਹੀ ਚੀਜ਼ ਸੁੱਟ ਦਿਓ ਜਿਹਦੇ 'ਤੇ ਉਹ ਆਉਂਦੇ ਨਾ, ਉਹ ਖੈਰ ਮੀਟ ਮੂਟ 'ਤੇ ਆਉਂਦੇ ਆ। ਜਿਵੇਂ ਮੀਟ ਦਾ ਕੋਈ ਉੱਥੋਂ ਲਿਆਇਓ ਟੁਕੜਾ ਜਿਹਾ, ਉਹ ਸੁੱਟ ਦਿਓ ਵਿੱਚ ਖੁੱਡੇ ਦੇ ਰਾਤ ਨੂੰ ਬਾਰਾਂ ਵਜੇ ਅਤੇ ਲਾਈਟਾਂ ਕਰ ਦਿਓ ਬੰਦ ਅਤੇ ਬਾਰਾਂ ਵਜੇ ਲਾਈਟ ਜਗਾਇਓ। ਜਿਹਦੇ ਖੁੱਡਿਆਂ 'ਚ ਉਹ ਹੁੰਦੇ ਆ ਕਟੂਏ, ਪਿੱਸੂ ਵੀ ਕਹਿ ਦਿੰਦੇ ਉਹਨਾਂ ਨੂੰ, ਕਈ ਚਿੱਚੜ ਵੀ ਕਹਿ ਦਿੰਦੇ ਆ। ਅਤੇ ਉਹ ਉਦੋਂ ਦੇਖਿਓ, ਉਦੋਂ ਫਿਰ ਉਹਨੂੰ ਚੁੰਬੜੇ ਹੁੰਦੇ ਆ, ਉਹ ਪੀਂਦੇ ਆ ਖੂਨ ਬਈ ਇਹਨਾਂ ਦਾ। ਚੱਲ ਆਪਣੇ ਤਾਂ ਹੈ ਨਹੀਂ ਗੇ, ਆਪਣੇ ਤਾਂ ਖੁੱਡੇ ਉਹੋ ਜਿਹੇ ਜਾਲ ਆ, ਆਪਣੇ ਤਾਂ ਐਨ ਪੱਕੇ ਖੁੱਡੇ ਆ, ਚੱਲ ਕਿੱਥੇ ਬਣਨੇ ਆ ਅਤੇ ਨਾ ਹੀ ਜ਼ਿੰਦਗੀ 'ਚ ਬਣੇ ਆ ਕਦੇ। ਅਤੇ ਆਹ ਲੀਖਾਂ ਜਿਹੀਆਂ ਜ਼ਰੂਰ ਪੈ ਜਾਂਦੀਆਂ ਇਹਨਾਂ ਦਾ। ਆਪਾਂ ਤੁਹਾਨੂੰ ਦੱਸਤਾ, ਆਪਾਂ ਅੱਜ ਬੂਟੈਕਸ ਨਾਲ ਨਵਾਏ ਸੀਗੇ। ਆਹ ਰੱਤੇ ਬੱਚੇ ਆ, ਰੱਤੇ ਮੇਰੇ ਹਿਸਾਬ ਨਾਲ ਅੱਠ ਨੌ ਆਪਣੇ ਕੋਲੇ ਬੱਚੇ ਹੀ ਆ, ਇੱਕ ਹੀ ਆ ਮਾਂ ਇਹਨਾਂ ਦੀ ਵੱਡੀ, ਉਹ ਬੈਠੀ ਤੁਹਾਨੂੰ ਦਿਖਾਈ ਆ ਮੈਂ। ਜਾਣੀ ਉਹਦੇ ਉਹਦੇ ਹੈਗੇ ਆ ਤਿੰਨ ਅਤੇ ਚਾਰ ਇੱਕ ਦੇ ਆ ਅਤੇ ਇੱਕ ਇੱਕ ਦਾ ਅਤੇ ਇੱਕ ਇੱਕ ਜੋੜੇ ਦਾ, ਇਸ ਤਰੀਕੇ ਨਾਲ ਆ। ਇੱਕ ਤਾਂ ਇਹਦਾ ਡੱਬੀ ਦਾ ਦੇ ਬੈਠੀ ਰੱਤਾ ਬੱਚਾ, ਇਹ ਰੱਤੇ ਕੱਢਦੀ ਆ ਡੱਬੀ। ਇਹ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿਹੜੀ ਬਲੱਡ ਲਾਈਨ ਆ।
ਜਿਹੜੀ ਰੱਤੇ ਕੱਢਦੀ ਆ, ਮਤਲਬ ਉਸ ਤਰੀਕੇ ਨਾਲ ਉਹ ਆ। ਇਹ ਬਾਬੇ ਵਾਲੇ ਕਬੂਤਰ ਆ, ਇਹ ਰੱਤੇ ਕੱਢਦੇ ਆ ਇਹ। ਆਹ ਦੇਖ ਲਓ ਫਰ ਆ, ਪੂਰਾ ਕੁ ਬੱਚਾ ਹਜੇ ਪੰਜਵੀਂ ਛੇਵੀਂ ਕਲੀ 'ਚ ਆ ਮੇਰੇ ਹਿਸਾਬ ਨਾਲ। ਤੇ ਕੰਨੀਆਂ ਦੇਖ ਲਓ ਕਿੱਥੇ ਜਾਂਦੀਆਂ, ਪੂਛ ਤੋਂ ਵੀ ਮਗਰ ਜਾਂਦੀਆਂ ਕੰਨੀਆਂ ਇਹ ਬੱਚੇ ਦੀਆਂ। ਤੇ ਕਿਵੇਂ ਨਾ ਉੱਡਣਗੇ ਬਾਈ ਇਹ ਬੱਚੇ? ਆਹ ਦੇਖੋ, ਇਹ ਫਰਾਂ ਦੀ ਕੁਆਲਿਟੀ ਹੁੰਦੀ ਬਾਈ, ਫਰਾਂ ਨੇ ਉੱਡਣਾ ਹੁੰਦਾ, ਨਾ ਕਿ ਅੱਖਾਂ ਨੇ ਜਾਂ ਪੈਰਾਂ ਨੇ, ਹੈ ਨਾ। ਆਪਾਂ ਉਹ ਚੀਜ਼ਾਂ ਜਿਹੜੀਆਂ ਦੇਖਦੇ ਹੁੰਦੇ ਹਾਂ, ਚਲੋ ਉਹ ਕਿਤੇ ਨਾ ਕਿਤੇ ਮੰਨ ਕੇ ਚੱਲੋ ਜਿਵੇਂ ਹੱਡੀ ਜੋੜ ਕੋਈ ਦੇਖਦਾ ਬੰਦਾ, ਉਹ ਜੋੜੇ ਲਾਉਣ ਦੇ ਵਿੱਚ ਕੰਮ ਆਉਂਦਾ, ਜਾਂ ਕਿਵੇਂ ਅੱਖ ਦੇ ਵਿੱਚ ਕੋਈ ਵਾਪਸੀ ਦੇਖਦੇ ਆ, ਹੈ ਨਾ, ਕੋਈ ਦੇਖਦੇ ਆ। ਆਪਾਂ ਨੂੰ ਉਸ ਚੀਜ਼ ਦੇ ਬਾਰੇ ਬਾਈ ਨੌਲੇਜ ਨਹੀਂ ਹੈਗੀ, ਐਵੇਂ ਤੁਹਾਨੂੰ ਕਹਿ ਦਈਏ, ਐਵੇਂ ਆਪਾਂ ਗੱਪ ਮਾਰੀ ਜਾਈਏ। ਅਤੇ ਆਪਾਂ ਤਾਂ ਐਂ ਆ ਵੀ ਫਰਾਂ ਨੇ ਉੱਡਣਾ ਹੁੰਦਾ, ਫਰਾਂ ਦੀ ਕੁਆਲਿਟੀ ਹੋਵੇ ਕਬੂਤਰ। ਆਹ ਦੇਖ ਲਓ ਤੁਹਾਡੇ ਸਾਹਮਣੇ ਬੈਠਿਆ ਬੱਚੇ, ਐਂ ਪਏ ਆ ਲਗਰਾਂ ਵਰਗੇ। ਇੱਥੇ ਤੈਨੂੰ ਹੋਰ ਦਿਖਾਉਣਾ, ਆਹ ਤੇ ਬੈਠੀ ਖੱਟੀਆਂ ਅੱਖਾਂ ਦੀ, ਆਹ ਪੱਠੀ ਬਣ ਗਈ, ਆਹ ਦੇਖ ਲਓ ਲੈ। ਇਹ ਆਹ ਕਾਲੀ ਠੱਲ ਪਈ, ਹਾਂ ਉਹੀ ਆ ਇਹ। ਆਹ ਦੇ, ਆਹ ਦੇਖੋ ਪੱਠੀ। ਕਿਉਂ ਹੁਣ ਇਹਨੂੰ ਚਾਹੇ ਕੋਈ ਕਹਿ ਲਓ, ਕਿਹੜੀ ਨਸਲ ਮਰਜ਼ੀ ਕਹਿ ਲਓ, ਪਰ ਇਹ ਹੁਣ ਆਪਾਂ ਨੂੰ ਪਤਾ ਵੀ ਆਪਣੀ ਆ, ਠੀਕ ਆ। ਐਵੇਂ ਆਪਾਂ ਕਿਸੇ ਦਾ ਨਾਮ ਬਦਨਾਮ ਕਰੀ ਜਾਈਏ, ਕਿਉਂਕਿ ਆਪਾਂ ਕਿਸੇ ਤੋਂ ਕਿਹੜਾ ਲੈ ਕੇ ਆਏ ਆ ਬਾਈ। ਆਪਾਂ ਜਿਹੜੇ ਖਿਡਾਰੀ ਮਸ਼ਹੂਰ ਹੋਏ ਆ, ਉਹਨਾਂ ਨੇ ਆਪਦਾ ਨਾਮ ਬਣਾਇਆ, ਆਪਦੀ ਮਿਹਨਤ ਕਰਕੇ ਬਣਾਇਆ ਵੀਰੇ। ਅਤੇ ਆਪਾਂ ਉਹਨਾਂ ਦਾ ਨਾਂ ਐਵੇਂ ਵਰਤ ਗਏ, ਉਹ ਉਹ ਗਲਤ ਗੱਲ ਆ ਆਪਣੇ ਵਾਸਤੇ। ਹਾਂ, ਜੇ ਆਪਾਂ ਲੈ ਕੇ ਆਏ ਹੋਈਏ ਫਿਰ ਆਪਾਂ ਉਹਨਾਂ ਦਾ ਨਾਮ ਵਰਤ ਸਕਦੇ ਹਾਂ ਜਾਂ ਉਹਨਾਂ ਦਾ ਜਿਉਂਦਾ ਰੱਖ ਸਕਦੇ ਹਾਂ। ਜਦੋਂ ਆਪਾਂ ਲੈ ਕੇ ਨਹੀਂ ਆਏ ਬਾਈ, ਫਿਰ ਆਪਾਂ ਗਲਤ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਗਾ ਵੀ ਮੇਰੇ ਕੋਲੇ ਫਲਾਨੇ ਵਾਲੇ ਆ, ਮੇਰੇ ਕੋਲੇ ਢਿਉਂਕੇ ਵਾਲੇ ਆ। ਆਪਣੇ ਕੋਲ ਜਿਹੜੇ ਹੈਗੇ ਆ ਤੁਹਾਡੇ ਸਾਹਮਣੇ ਬੈਠੇ ਆ, ਠੀਕ ਆ। ਹੁਣ ਇਹਨਾਂ ਨੂੰ ਤੁਸੀਂ ਜਿਹੜੇ ਮਰਜ਼ੀ ਸਮਝ ਲਓ। ਅਤੇ ਹਰ ਇੱਕ ਪ੍ਰਕਾਰ ਦਾ ਕਬੂਤਰ ਆ, ਹਰ ਇੱਕ ਪ੍ਰਕਾਰ ਦੇ ਇਹ ਬੱਚੇ ਕੱਢਦੇ ਆ ਆਪਣੇ ਕਬੂਤਰ ਹਰ ਤਰ੍ਹਾਂ ਦੇ। ਆਹ ਮੰਨ ਕੇ ਚੱਲ ਹੁਣ ਆਹ ਕਾਲੀ ਚੀਨੀ ਬੈਠੀ ਆ, ਇਹ ਵੀ ਲਾਲ ਰੱਤੇ ਬੱਚੇ ਕੱਢਦੀ ਆ। ਦੇਖ ਲਓ ਤੁਸੀਂ, ਆਹ ਰੋਜੀ ਕਬੂਤਰੀ ਬੈਠੀ ਆ, ਜਿਹਨੂੰ ਲਾਲ ਚੀਨਾ ਲਾ ਦਈਏ ਲਾਲ ਚੀਨੇ ਵੀ ਕੱਢ ਜਾਂਦੀ ਆ, ਰੱਤੇ ਵੀ ਕੱਢ ਜਾਂਦੇ। ਇੱਥੇ ਰੋਜਾ ਕਬੂਤਰ ਬੈਠਾ ਹੋਰ ਪਰਲੇ ਖੁੱਡੇ ਜਿਹਦੇ ਨਾਲ ਲੱਗਿਆ ਹੁੰਦਾ, ਉਹ ਉਹਦੇ ਗੂੜ੍ਹੀ ਹਿੱਕ ਵਾਲਾ, ਉਹ ਜਿਹੜਾ ਖੁਰਕੀ ਜਾਂਦਾ, ਉਹਦੇ ਨਾਲ ਲਾਈਏ ਤਾਂ ਆਪਦੇ ਵਰਗੇ ਬੱਚੇ ਕੱਢ ਜਾਂਦੇ ਆ। ਦਸ ਦਸ ਕੰਨੀਆਂ ਕਾਲੀਆਂ। ਅਤੇ ਬਾਕੀ ਆਹ ਦੇਖ ਲਓ ਕਬੂਤਰੀ ਦੀ ਅੱਖ ਦੇਖ ਲਓ ਤੁਸੀਂ, ਆਹ ਦੇਖ ਲਓ ਪੱਠੀ, ਆਹ ਨੀਲੇ ਦੀ ਆ ਪੱਠੀ। ਹੁਣ ਆਹ ਦੇਖੋ, ਇਹ ਨੀਲੇ ਬੱਚੇ ਕੱਢਦੀ ਆ। ਆਹ ਆਹ ਜਿਹੜੀ ਬੈਠੀ ਸਾਹਮਣੇ ਕਾਲੀ ਚੀਨੀ ਕਬੂਤਰੀ, ਇਹਦਾ ਪਿਓ ਨੀਲਾ, ਮਾਂ ਲਾਲ ਚੀਨੀ ਇਹਦੀ, ਅਤੇ ਆਪ ਇਹ ਨੀਲੇ ਬੱਚੇ ਕੱਢਦੀ ਆ ਆਹ ਕਬੂਤਰੀ। ਅਤੇ ਆਹ ਦੇਖ ਲਓ ਬਾਕੀ ਬਾਈ, ਆਪਾਂ ਇਹੀ ਤੁਹਾਨੂੰ ਦਿਖਾਉਣਾ ਸੀਗਾ। ਆਹ ਬੈਠਿਆ ਕੁਛ ਥੱਲੇ, ਪਤਾ ਕੀ ਇੱਥੇ ਨਾ ਉਹ ਲਾਉਣੇ ਆ ਕੋਈ ਆਪਾਂ ਮੈਟ ਜਿਹਾ ਲਿਆ ਕੇ, ਉੱਧਰੋਂ ਕਬੂਤਰ ਗੁੜਕਦੇ ਆ ਅਤੇ ਸਾਲੇ ਇੱਥੇ ਜਿਹੜੀਆਂ ਪੱਠੀਆਂ ਇੱਥੇ ਇਹਦੇ ਨਾਲ ਚੁੰਬੜੀਆਂ ਜਾਂਦੀਆਂ ਜਾਲੀ ਦੀਆਂ। ਇੱਥੇ ਖੁੱਡੇ ਹਜੇ ਕੱਲ੍ਹ ਸਾਫ਼ ਕੀਤੇ ਆ, ਹੁਣ ਕੱਲ੍ਹ ਨੂੰ ਫੇਰ ਕਰਾਂਗੇ। ਛੁੱਟੀ ਸੀ ਅੱਜ ਵੀ, ਕੱਲ੍ਹ ਵੀ ਛੁੱਟੀ ਸੀ, ਕੱਲ੍ਹ ਨੂੰ ਵੀ ਛੁੱਟੀ ਆ। ਅਤੇ ਆਹ ਬੈਠਿਆ ਅਤੇ ਕੁਛ ਆਹ ਮਾਂ ਬੈਠੀ ਆ ਵੱਡੀ ਇਹਨਾਂ ਦੀ ਆ, ਜਿਹਦੇ ਠੱਲ ਹੈ ਨਹੀਂ, ਇਹ ਵੱਡੀ ਆ ਕਬੂਤਰੀ, ਬਾਕੀ ਸਾਰੇ ਪੱਠੇ ਪੱਠੀਆਂ ਹੀ ਆ। ਆਹ ਚੈੱਕ ਕਰ ਲਓ ਤੁਸੀਂ, ਆਹ ਦੇਖ ਲਓ, ਉਹ ਕਾਲ ਸ਼੍ਰੀ ਮਗਰ ਬੈਠੀ, ਸਾਰੇ ਯਾਰ ਮਤਲਬ ਇੱਕ ਤੋਂ ਇੱਕ ਆ। ਆਹ ਦੇਖ ਲਓ ਲੈ, ਤੇ ਮਤਲਬ ਕਬੂਤਰ ਦੀ ਖੜਨੀ ਤੋਂ ਪਤਾ ਲੱਗ ਜਾਂਦਾ। ਹੁਣ ਆਹ ਪੱਠੀ ਖੜੀ ਆ, ਦੇਖ ਲਓ ਤੁਹਾਡੇ ਸਾਹਮਣੇ ਆ ਰੱਤੀ, ਆਹ ਦੇਖੋ, ਤੇ ਆਹ ਰੱਤੇ ਪੱਠੀ ਖੜੀ ਆ, ਪੱਠੀ ਹੋਈ ਆ ਇਹ ਵੀ। ਆਹ ਦੇਖ ਲਓ, ਝਾੜ ਜੇ ਪਏ ਵੇ ਆ ਇਹ, ਤੇ ਜਿੱਦੇ ਝੜ ਕੇ ਸਾਫ਼ ਹੋ ਗਏ ਇਹ ਦਸ ਪਰ, ਤੇ ਦੇਖਿਓ ਤੁਸੀਂ ਇਹੀ ਕਬੂਤਰ ਬਣਦੇ। ਇਹ ਇਹ ਵਿੱਚ ਚਿੱਟੇ ਫਰ ਵੀ ਕੱਢ ਜਾਂਦੇ ਆ ਤੇ ਲਾਲ ਤਾਂ ਹੈਗੇ ਹੀ ਹੈਗੇ ਆ। ਆਹ ਆਪਣੇ ਭੋਲੂ ਬੈਠਿਆ ਦੋਨੇ, ਇੱਕ ਆਹ ਤੇ ਇੱਕ ਉਹ ਬੈਠਾ ਮਗਰ। ਬਹੁਤ ਸ਼ੌਂਕ ਨਾਲ ਪਾਲਿਆ ਬਾਈ, ਇਹ ਮੈਂ ਹੁਣੇ ਹੀ ਛੱਡਿਆ ਇਹ, ਦਸ ਕੁ ਦਿਨ ਹੋਏ ਇੱਥੇ ਬੱਚੇ, ਕਿਉਂਕਿ ਮੈਨੂੰ ਐਂ ਸੀ, ਮੈਂ ਕਿਹਾ ਵੀ ਇੱਥੇ ਖੁੱਡੇ 'ਚ ਰਹਿ ਗਏ, ਇਹਨਾਂ ਦੇ ਫੈਂਸੀਆਂ ਹੋ ਜਾਣੀਆਂ। ਪਰ ਇਹਨੂੰ ਮੈਂ ਥੱਲੇ ਆਪਦੇ ਕੋਲੇ ਕਮਰੇ 'ਚ ਲੈ ਗਿਆ ਸੀ, ਪਿੰਜਰੇ 'ਚ ਪਾ ਕੇ, ਆਪ ਛੋਲੇ ਦੇ ਕੇ ਪਾਲ ਕੇ, ਜਦੋਂ ਇਹੋ ਜਿਹੇ ਹੋ ਗਏ, ਥੋੜ੍ਹੇ ਦਿਨ ਹੋਏ, ਉੱਦਾਂ ਹੀ ਛੱਡਿਆ ਲਿਆ ਕੇ ਇੱਥੇ ਮੈਂ ਇਹ। ਮੈਂ ਕਿਹਾ ਵੀ ਇਹਨਾਂ ਦੇ ਫੋੜਾ ਫੈਂਸੀ ਨਹੀਂ ਹੋਣੀ ਚਾਹੀਦੀ। ਆਹ ਤਾਂ ਬਾਹਲਾ ਤੇਜ਼ ਆ ਸਾਲਾ, ਮਾਂ ਵਰਗਾ ਜਮਾਂ ਹੀ ਆਹ। ਰੰਗ ਰੂਪ ਇਹਦੇ ਪਿਓ ਵਰਗਾ, ਮਤਲਬ ਚੁਸਤੀ ਫੁਰਤੀ ਮਾਂ ਵਰਗੀ ਆ ਜਮਾਂ ਹੀ। ਤੇ ਆਹ ਇਹਦਾ ਰੰਗ ਰੂਪ ਮਾਂ ਵਰਗਾ ਤੇ ਇਹਦੀ ਚੁਸਤੀ ਫੁਰਤੀ ਚਾਲ ਢਾਲ ਪਿਓ ਵਰਗੀ ਆ। ਤੇ ਬਸ ਵੇਖ ਲਓ, ਆਹ ਛਤਰੀਆਂ ਵੀ ਉਵੇਂ ਲੱਗੀਆਂ, ਛਤਰੀਆਂ 'ਤੇ ਕੱਪੜਾ ਲਾਉਣ ਦਾ ਵੀ ਟਾਈਮ ਨਹੀਂ ਲੱਗਦਾ ਯਾਰ। ਮਤਲਬ ਕਬੂਤਰਬਾਜੀ ਬਾਈ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਕਬੂਤਰਬਾਜੀ ਇਕੱਲੇ ਕਹਿਰੇ ਦੀ ਹੈ ਨਹੀਂ। ਜਿਵੇਂ ਮੇਰੇ ਵਰਗਾ ਇਕੱਲਾ ਕਹਿਰਾ ਕੰਮਕਾਰ ਵਾਲਾ ਬੰਦਾ ਨਾ, ਜਿਵੇਂ ਮੈਂ ਡਿਊਟੀ ਕਰਦਾ, ਤੇ ਕਬੂਤਰਬਾਜੀ ਮੈਂ ਨਹੀਂ ਕਰ ਸਕਦਾ ਗਾ। ਕਿਉਂਕਿ ਕਈ ਬੰਦੇ ਕਹਿੰਦੇ ਆ ਬਾਈ ਬਾਜੀ ਨਹੀਂ ਛੱਡਦਾ। ਹਾਂ, ਬਾਜੀਆਂ ਯਾਰ ਛੱਡੀ ਦੀਆਂ, ਜਿੰਨਾ ਕੁ ਜਿੰਨੀ ਕੁ ਆਪਣਾ ਤੋਂ ਛੱਡੀਆਂ ਜਾਂਦੀਆਂ ਹਨਾ, ਉਨੀਆਂ ਕੁ ਛੱਡ ਲਈਦੀਆਂ। ਤੇ ਕਿਉਂਕਿ ਬਾਈ ਅੱਠ ਦਸ ਘੰਟੇ ਦਾ ਡਿਊਟੀ ਕਰਨੀ ਹੁੰਦੀ ਆ, ਤੇ ਇੱਕ ਛੁੱਟੀ ਆਉਂਦੀ ਆ ਮੰਨ ਲਾ ਹਫ਼ਤੇ 'ਚ, ਮਹੀਨੇ 'ਚ ਛੇ ਛੁੱਟੀਆਂ ਆਉਂਦੀਆਂ, ਛੇ ਛੁੱਟੀਆਂ ਦੇ ਵਿੱਚ ਬਈ ਆਪਾਂ ਨਹੀਂ ਗਿਜਾ ਸਕਦੇ ਬੱਚੇ, ਠੀਕ ਆ। ਜਿੰਨੇ ਕੁ ਚਲੋ ਜਿਹੜੇ ਗਿੱਝੇ ਹੁੰਦੇ ਆ ਕੋਈ ਨਾ ਕੋਈ। ਹੁਣ ਜਵਾਕ ਵੀ ਆ, ਉਹ ਵੀ ਸਾਥ ਨਹੀਂ ਦਿੰਦਾ ਗਿਆ, ਮਤਲਬ ਪੜ੍ਹਦਾ ਹੈ, ਸਾਥ ਕੀ ਦਿੰਦਾ, ਪੜ੍ਹਦਾ ਜਵਾਕ, ਨਹੀਂ ਇੰਟਰਸਟ ਹੈਗਾ। ਤੇ ਇੱਕ ਜਵਾਕ ਨੂੰ ਜਿਨ੍ਹਾਂ ਦੇ ਇੰਟਰਸਟ ਹੋ ਜਾਂਦਾ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਗੀ। ਆਪਣੇ ਹੁਣ ਜਵਾਕ ਨੂੰ ਇੰਟਰਸਟ ਹੀ, ਉਹਨੂੰ ਪਤਾ ਹੀ ਨਹੀਂ ਮਤਲਬ ਕੀ ਆ ਕਬੂਤਰ, ਕਿਵੇਂ ਆ ਕਿਵੇਂ ਨਹੀਂ ਹੈਗੇ, ਹੈ ਨਾ। ਸੋ ਇਸ ਕਰਕੇ ਇਹ ਇਕੱਲੇ ਕਹਿਰੇ ਦੀ ਹੈ ਨਹੀਂ ਬਾਈ ਕਬੂਤਰਬਾਜੀ। ਦੋ ਬੰਦੇ, ਤਿੰਨ ਤਾਂ ਬੰਦੇ ਬਾਈ ਚਾਹੀਦੇ ਨਹੀਂ, ਦੋ ਤਾਂ ਬੰਦੇ ਚਾਹੀਦੇ ਹੀ ਚਾਹੀਦੇ ਆ। ਤੇ ਜ਼ਿਆਦਾ ਤੋਂ ਜ਼ਿਆਦਾ ਜਿਵੇਂ ਬਾਜੀ 'ਤੇ ਜਾਣਾ, ਮਤਲਬ ਘੱਟੋ ਘੱਟ ਦੋ ਅਤੇ ਵੱਧ ਤੋਂ ਵੱਧ ਪੰਜ ਜਾਂ ਸੱਤ, ਇੰਨੇ ਬੰਦੇ ਹੋਣ ਫੇਰ ਕਬੂਤਰਬਾਜੀ ਹੁੰਦੀ ਆ ਬਾਈ, ਠੀਕ ਆ। ਹੁਣ ਮੰਨ ਕੇ ਚੱਲੋ ਆਹ ਬੱਚੇ ਹਜੇ ਵੀ ਮੈਂ ਮਤਲਬ ਆਪਦੀ ਮਿਹਨਤ ਵਧੀਆ ਸਮਝਦਾ ਵੀ ਇੰਨੇ ਬੱਚੇ ਮੈਂ ਕਢਾ ਕੇ ਵੀ ਯਾਨੀ ਤੰਦਰੁਸਤ ਬੱਚੇ ਕਢਾ ਲੈਂਦਾ ਮੈਂ। ਯਾਨੀ ਚਲੋ ਜਿਹੜੇ ਮਾੜੀ ਮੋਟੀਆਂ ਫੈਂਸੀਆਂ ਜਿਨ੍ਹਾਂ ਦੇ ਹੋਈਆਂ ਸੀ, ਉੱਧਰ ਬੈਠੇ ਦੋ ਤਿੰਨ ਕੁ ਬੱਚੇ ਆ, ਉਹ ਉਹ ਵੀ ਆਪਣੀ ਅਣਗਹਿਲੀ ਨਾਲ ਹੋ ਗਈਆਂ, ਚੱਕੇ ਹੁੰਦੇ ਤਾਂ ਉਹਨਾਂ ਦੇ ਵੀ ਨਹੀਂ ਹੋਣੀਆਂ ਸੀ। ਤੂੰ ਇੱਥੇ ਲਮਕੀ ਜਾਂਦੀ, ਇੱਧਰ ਆ ਜਾ ਥੱਲੇ, ਕੁਛ ਨਹੀਂ ਕਹਿੰਦਾ ਮੈਂ।
ਅਤੇ ਉਹ ਹੋ ਜਾਣੇ ਸੀ ਬਾਈ, ਨਹੀਂ ਹੋਣੀਆਂ ਸੀਗੀਆਂ। ਚਲੋ ਜਿਨ੍ਹਾਂ ਦੇ ਹੋਈਆਂ, ਅਤੇ ਫਿਰ ਵੀ ਇੰਨੇ ਬੱਚੇ ਪਾਲਣੇ, ਇਹ ਮਤਲਬ ਕਢਾ ਕੇ ਹੈ ਨਾ। ਆਹ ਜਿੰਨੇ ਜਿੰਨੇ ਤੁਹਾਨੂੰ ਦੀਂਹਦੇ ਆ ਬੱਚੇ, ਇਹ ਸਾਰੇ ਇਹਨਾਂ 'ਚ ਇੱਕ ਦੋ ਹੀ ਵੱਡੀਆਂ ਕਬੂਤਰੀਆਂ, ਜਿਵੇਂ ਇੱਕ ਰੱਤੀ ਆ, ਇੱਕ ਉਹ ਡੱਬੀ ਬੈਠੀ ਦਿਖਾਈ ਤੁਹਾਨੂੰ ਨੀਲੀ ਡੱਬੀ, ਬਾਕੀ ਸਾਰੇ ਇਹ ਬੱਚੇ ਆ। ਮੇਰੇ ਹਿਸਾਬ ਨਾਲ ਪੰਜਾਹ ਦੇ ਨੇੜੇ ਤੇੜੇ ਹੋਣੇ ਆ। ਅਤੇ ਹਜੇ ਉੱਧਰ ਜਿਹੜੇ ਨਰ ਬਣ ਗਏ ਇੱਧਰ ਛੱਡੇ ਹੋਏ ਪਰਲੇ ਖੁੱਡੇ 'ਚ। ਅਤੇ ਮਤਲਬ ਇੰਨੇ ਮੈਂ ਜਾਂ ਹੱਥੀਂ ਪਾਲੇ ਆ ਇਹ ਸਾਰੇ ਛੋਲੇ ਦੇ ਦੇ ਕੇ। ਆਹ ਜਿਹੜੀ ਵੱਡੀਆਂ ਬਣੀਆਂ ਕਬੂਤਰੀਆਂ, ਇਹ ਵੀ ਹੱਥੀਂ ਪਾਲੀਆਂ ਵੀਆਂ। ਜਦੋਂ ਪਹਿਲਾਂ ਪੱਠੀਆਂ ਨਿਕਲੀਆਂ ਸੀ ਇਹ, ਉਦੋਂ ਇਹ ਵੀ ਹੱਥੀਂ ਪਾਲੀਆਂ ਸੀਗੀਆਂ। ਅੱਜ ਮੈਂ ਕਿਹਾ ਚਲੋ ਬੱਚੇ ਦਿਖਾਉਂਦੇ ਹਾਂ ਤੁਹਾਨੂੰ, ਬੱਚਿਆਂ ਦੀ ਵੀਡੀਓ ਬਣਾਉਂਦੇ ਹਾਂ, ਜੇ ਕਿਸੇ ਨੂੰ ਕੋਈ ਪਸੰਦ ਆ ਗਿਆ ਤੇ ਬਾਈ ਆਪਾਂ ਦੇ ਵੀ ਦੇਵਾਂਗੇ, ਕੋਈ ਚੱਕਰ ਨਹੀਂ। ਭਰਾ ਉਡਾ ਲਿਓ ਹੈ ਨਾ, ਅਤੇ ਲੈ ਜਾਓ, ਕੋਈ ਗੱਲ ਨਹੀਂ। ਜਿਹਦੇ ਨਹੀਂ ਕਢਾਏ ਹੋਏ ਬੱਚੇ, ਅਤੇ ਆਪਣੇ ਕੋਲ ਬਹੁਤ ਆ ਬੱਚੇ ਬਾਈ। ਅਤੇ ਬਾਕੀ ਨਸਲਾਂ ਬਣਾਉਣ ਵਾਸਤੇ ਬਾਈ ਸਮਾਂ ਅਤੇ ਪੈਸਾ ਚਾਹੀਦਾ। ਬਾਜੀ ਛੱਡਣ ਵਾਸਤੇ ਵੀ ਤੁਹਾਨੂੰ ਦੱਸਿਆ ਵੀ ਕਬੂਤਰਬਾਜੀ ਸਮੇਂ ਦੀ ਅਤੇ ਪੈਸੇ ਦੀ ਆ। ਜਿਹਦੇ ਕੋਲੇ ਪੈਸਾ ਹੈਗਾ ਬਾਈ, ਉਹਦੇ ਕੋਲੇ ਸਮਾਂ ਵੀ ਹੈਗਾ, ਠੀਕ ਆ। ਜਿਹਦੇ ਕੋਲੇ ਆਪਦੇ ਕੋਲੇ ਸਮਾਂ ਨਾ ਹੋਊਗਾ, ਉਹ ਬੰਦੇ ਚਾਰ ਰੱਖ ਲੂਗਾ ਹੈ ਨਾ, ਅਤੇ ਪੱਕੇ ਬੰਦੇ ਰੱਖੇ ਹੋਣਗੇ, ਵਧੀਆ ਕਬੂਤਰ ਸਾਂਭਦੇ, ਜਿਵੇਂ ਰੱਖੇ ਆ ਕਈਆਂ ਨੇ ਬਾਈ ਚੀਨੇ ਦੇ, ਹੋਰ ਸਾਰੇ ਬੜੇ ਬੜੇ ਸਟਾਰ ਪਲੇਅਰਾਂ ਦੇ ਰੱਖੇ ਹੋਏ ਆ ਹੈ ਨਾ। ਅਤੇ ਨਸਲਾਂ ਬਣਾਉਣ ਵਾਸਤੇ ਬਾਈ ਪੈਸਾ ਅਤੇ ਸਮਾਂ ਚਾਹੀਦਾ। ਨਸਲਾਂ ਊਈਂ ਨਹੀਂ ਬਣ ਜਾਂਦੀਆਂ ਗੀਆਂ, ਪੈਸਾ ਵੀ ਲੱਗਦਾ ਅਤੇ ਸਮਾਂ ਵੀ ਲੱਗਦਾ। ਇਸੇ ਕਰਕੇ ਇਸੇ ਤਰ੍ਹਾਂ ਹੀ ਬਾਜੀ ਛੱਡਣ ਲਾ ਵਾਸਤੇ ਵੀ ਸਮਾਂ ਅਤੇ ਪੈਸਾ ਚਾਹੀਦਾ ਬਾਈ। ਚਲੋ ਜੇ ਮੰਨ ਕੇ ਚੱਲੋ ਆਪਾਂ ਪੈਸਾ ਅਰੇਂਜ ਕਰ ਲੈਂਦੇ ਹਾਂ ਹੈ ਨਾ, ਅਤੇ ਕੱਢ ਲੈਂਦੇ ਹਾਂ ਕਿਸੇ ਨਾ ਕਿਸੇ ਤਰੀਕੇ ਪੈਸਾ ਆਪਦਾ ਸੇ ਪਾਸੇ ਕਰਕੇ ਇਹਨਾਂ ਵਾਸਤੇ, ਅਤੇ ਫਿਰ ਬਾਈ ਆਪਣੇ ਕੋਲੇ ਸਮਾਂ ਹੈ ਨਹੀਂ ਬਾਜੀ ਛੱਡਣ ਨੂੰ, ਠੀਕ ਆ। ਕਿਉਂਕਿ ਇਕੱਲੇ ਕਹਿਰੇ ਬੰਦੇ ਨਾਲ ਨਹੀਂ ਗੱਲ ਬਣਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਦੋ ਬੰਦੇ, ਤਿੰਨ ਬੰਦੇ ਤਾਂ ਘੱਟੋ ਘੱਟ ਦੋ, ਵੱਧ ਤੋਂ ਵੱਧ ਪੰਜ ਜਾਂ ਸੱਤ ਬਾਜੀ 'ਤੇ ਜਾਣ ਵਾਸਤੇ। ਜਿਵੇਂ ਚੰਗੇ ਕਬੂਤਰ, ਜਿਵੇਂ ਹੁਣ ਆਹ ਕਬੂਤਰ ਆਪਣੇ ਕੋਲੇ, ਨਾ ਤਾਂ ਆਪਣੇ ਕੋਲੇ ਬਾਈ ਖੇਡ ਦੀ ਕਮੀ ਆ ਅਤੇ ਨਾ ਆਪਣੇ ਕੋਲੇ ਨਸਲਾਂ ਦੀ ਕਮੀ ਆ, ਕਬੂਤਰਾਂ ਦੀ ਕਮੀ ਆ, ਪਰ ਕਮੀ ਸਿਰਫ ਆਪਣੇ ਕੋਲੇ ਸਮੇਂ ਦੀ ਆ। ਸਮੇਂ ਦੀ ਵੀ ਕੀ, ਮੰਨ ਕੇ ਚੱਲੋ ਵੀ ਪੈਸੇ ਦੀ ਵੀ ਕਮੀ ਆ। ਜੇ ਪੈਸਾ ਹੈ ਤਾਂ ਸ ਮਤਲਬ ਆਪੇ ਹੀ ਹੈ ਸਭ ਕੁਛ, ਸਮਾਂ ਆਪੇ ਹੀ ਆ। ਅਤੇ ਪੈਸਾ ਜਿੰਨਾ ਕੁ ਆਪਣੇ ਕੋਲੇ ਆਉਂਦਾ, ਉਨਾ ਕੁ ਆਪਾਂ ਮਤਲਬ ਚਲੋ ਉਹਦੇ ਨਾਲ ਆਪਾਂ ਮਾੜਾ ਮੋਟਾ ਘਰ ਵੀ ਆਪਦਾ ਚੱਲਦਾ ਅਤੇ ਇਹਨਾਂ ਦਾ ਵੀ ਬਾਈ ਖਾਣ ਪੀਣ ਚੱਲਦਾ ਹੈ ਨਾ। ਦਾਣੇ ਸਾਰੇ ਮੁੱਲ ਦੇ ਆ। ਹੁਣ ਮੰਨ ਕੇ ਚੱਲੋ ਕਬੂਤਰ ਇਹ ਘੱਟੋ ਘੱਟ ਇਹਨਾਂ ਨੂੰ ਅੱਜ ਮਤਲਬ ਇਕੱਲੀ ਕਣਕ ਕਣਕ ਮੈਂ ਤੁਹਾਨੂੰ ਦੱਸਦਾ ਵੀ ਦਸ ਕਿੱਲੋ ਕਣਕ ਪੈਂਦੀ ਆ ਡੇਲੀ, ਇਕੱਲੀ ਕਣਕ। ਅਤੇ ਉਹਦੇ ਵਿੱਚ ਸਰ੍ਹੋਂ, ਮੂੰਗੀ ਅਤੇ ਛੋਲੇ ਜਿਹੜੇ ਹੁੰਦੇ ਆ ਅਤੇ ਤਾਰਾ ਮੀਰਾ, ਉਹ ਵੀ ਵਿੱਚ ਮਿਕਸ ਕੀਤਾ ਹੁੰਦਾ। ਅਤੇ ਫੀਡ ਵੀ ਮੈਂ ਲੈ ਕੇ ਆਇਆ ਹੁਣ, ਜਿਹੜੇ ਹੁਣ ਜੋੜੀਆਂ ਲਾਈਆਂ ਹੋਈਆਂ, ਉਹਨਾਂ ਜੋੜੀਆਂ ਵਾਲਿਆਂ ਨੂੰ ਫੀਡ ਪਾਈ ਦੀ ਆ ਵੀ ਬੱਚੇ ਚਲੋ ਵਧੀਆ ਜਿਹੜੇ ਹੁਣ ਗਾਹਾਂ ਪਲਣਗੇ, ਬੱਚੇ ਵਧੀਆ ਪਲ ਜਾਣਗੇ।
ਅਤੇ ਇਸ ਕਰਕੇ ਨਸਲਾਂ ਬਾਈ ਐਵੇਂ ਨਹੀਂ ਬਣ ਜਾਂਦੀਆਂ, ਮਤਲਬ ਬਹੁਤ ਸਮਾਂ ਲੱਗ ਜਾਂਦਾ ਅਤੇ ਪੈਸਾ ਲੱਗ ਜਾਂਦਾ। ਚਲੋ ਆਪਾਂ ਨੂੰ ਤਾਂ ਮਿਲ ਗਈਆਂ, ਬਣੀਆਂ ਬਣਾਈਆਂ ਮਿਲ ਗਈਆਂ ਨਸਲਾਂ, ਹੈ ਨਾ। ਕਿਵੇਂ ਮਿਲ ਗਈਆਂ ਲਾ ਲਓ, ਆਪਣੇ ਮਤਲਬ ਰਿਸ਼ਤੇਦਾਰੀ 'ਚ ਸੀਗੇ ਜਾਂ ਆਪਣੀ ਲਿਹਾਜ਼ ਹੀ ਉਹੋ ਜਿਹੇ ਬੰਦਿਆਂ ਨਾਲ ਆ ਜਿਨ੍ਹਾਂ ਕੋਲੇ ਕਬੂਤਰ ਚੰਗੇ ਆ, ਜਿਵੇਂ ਬਿੱਟੂ ਬਾਬਾ ਜੀ ਵਾਲੇ ਕਬੂਤਰ ਹੈਗੇ ਆਪਣੇ ਕੋਲੇ। ਅਤੇ ਬਿੱਟੂ ਬਾਬਾ ਜੀ ਵਾਲੇ ਕਬੂਤਰ ਆ ਅਤੇ ਆਪਣੇ ਕੋਲੇ ਧਮੋਟ ਵਾਲੇ ਕਬੂਤਰ ਵੀ ਹੈਗੇ ਆ, ਅਤੇ ਮੰਨ ਲਓ ਆਪਣੇ ਕੋਲੇ ਸਰਦਾਰਾਂ ਵਾਲੇ ਵੀ ਹੈਗੇ ਆ, ਪੀਰ ਕੋਟੀਏ, ਅਤੇ ਹੈਗੀਆਂ ਪੰਜ ਚਾਰ ਨਸਲਾਂ। ਬਾਕੀ ਆਪਣੇ ਕੋਲੇ ਆਪਦੇ ਆ ਜਿਹੜੇ ਤੁਹਾਨੂੰ ਦੀਂਹਦੇ ਆ ਲਾਲ ਚੀਨੇ ਅਤੇ ਲਾਲ ਰੱਤੇ ਅਤੇ ਆਹ ਨੀਲੇ, ਇਹ ਆਪਣੇ ਆਪਦੇ ਆ। ਜਿਹੜੇ ਤੁਹਾਨੂੰ ਮੰਨ ਕੇ ਚੱਲੋ ਵਿੱਚ ਸ਼ਾਹ ਅੱਖੇ, ਉਹ ਉਹਦੇ ਬੈਠਾ ਇੱਕ ਆਹ ਧਮੋਟ ਵਾਲਿਆਂ 'ਚ ਜਿਹੜਾ ਪਰਲੇ ਸਿਰੇ ਬੈਠਾ ਸ਼ਾਹ ਅੱਖਾ। ਅਤੇ ਆਹ ਕਬੂਤਰੀ ਜਿਹੜੀ ਕਾਲੀ ਚੀਨੀ ਮੈਂ ਗੱਲ ਕਰਦਾ ਨੀਲੇ ਕਬੂਤਰ ਦੀ, ਇਹ ਬਹੁਤ ਤਕੜੀ ਹਿਸਟਰੀ ਆ ਬਾਈ ਇਹ ਕਬੂਤਰੀ ਦੀ, ਇਹ ਦੱਸਣ ਵਾਲੀ ਨਹੀਂ ਹੈਗੀ। ਅਤੇ ਮੰਨ ਲਓ ਕੋਈ ਇਕੱਲਾ ਕਿਹੜਾ ਬੰਦਾ ਚਲੋ ਫੋਨ ਕਰ ਲਏ, ਮੈਸੇਜ ਕਰ ਲਏ, ਉਹਨੂੰ ਆਪਾਂ ਦੱਸ ਵੀ ਦੇਵਾਂਗੇ ਵੀ ਐਡੀ ਕਿਹੜੀ ਹਿਸਟਰੀ ਆ ਇਹ ਕਬੂਤਰੀ ਦੀ। ਬਹੁਤ ਤਕੜੀ ਹਿਸਟਰੀ ਆ ਆਹ ਜਿਹੜੀ ਬੈਠੀ ਆ, ਇਹ ਨੀਲੇ ਬੱਚੇ ਕੱਢਦੀ ਆ, ਆਪ ਵੀ ਨੀਲੇ ਦੀ ਆ ਇਹ। ਜਮਾਂ ਕਾਲੀ ਚੀਨੀ ਸੀ, ਜਮਾਂ ਕਾਲੀ ਚੀਨੀ ਜਿਹਦੇ ਪੱਠੀ ਸੀਗੀ ਇਹ ਬਣੀ, ਜਾਣੀ ਹੁਣ ਝਾੜ ਕੇ ਬਣ ਗਈ। ਮੈਂ ਤੁਹਾਨੂੰ ਦਿਖਾਉਣਾ ਫੜ ਕੇ, ਆਹ ਦੇਖੋ ਕਬੂਤਰੀ, ਕਬੂਤਰੀ ਇਹ ਅਟੈਕ 'ਚ ਆ ਗਈ ਸੀ ਅਤੇ ਜਮਾਂ ਸਿੱਧੀ ਹੋ ਗਈ ਬਾਈ। ਆਹ ਦੇਖੋ, ਕੋਈ ਕਹਿ ਨਹੀਂ ਸਕਦਾ ਵੀ ਕਬੂਤਰੀ ਅਟੈਕ 'ਚ ਆਈ ਵੀ ਸੀ ਇਹ। ਅਤੇ ਬਹੁਤ ਤਕੜੀ ਹਿਸਟਰੀ ਆ ਇਹਦੀ। ਅਤੇ ਬਾਕੀ ਵੀਡੀਓ ਨੂੰ ਬਾਈ ਸ਼ੇਅਰ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਹੈ ਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਕਿਸੇ ਭਰਾ ਨੂੰ ਕੋਈ ਚਾਹੀਦਾ ਕਬੂਤਰ ਤਾਂ ਦੱਸ ਦਿਓ, ਆਪਾਂ ਦੇ ਦਿਆਂਗੇ ਇਹਨਾਂ ਬੱਚਿਆਂ ਚੋਂ। ਉਹਨਾਂ ਚੋਂ ਜੇ ਦਸ ਪਰ ਸਾਫ ਵਾਲਿਆਂ 'ਚੋਂ ਚਾਹੀਦਾ, ਉਹ ਬੈਠੇ ਆ, ਅਤੇ ਉਹਨਾਂ 'ਚੋਂ ਵੀ ਦੇ ਦਿਆਂਗੇ। ਅਤੇ ਵੱਡੇ ਕਬੂਤਰ ਬਾਈ ਆਪਣੇ ਆਪਾਂ ਨਹੀਂ ਦੇ ਸਕਦੇ ਗੇ, ਵੱਡੇ ਕਬੂਤਰ ਬਹੁਤ ਮੁਸ਼ਕਲ ਆ, ਮਤਲਬ ਆਪਣੇ ਕੋਲ ਤੁਹਾਨੂੰ ਦੱਸਿਆ ਵੀ ਬਹੁਤ ਮੁਸ਼ਕਲ ਬਣੀਆਂ ਨਸਲਾਂ। ਅਤੇ ਮਹਾਰਾਜ ਨੇ ਚਲੋ ਕਿਰਪਾ ਕੀਤੀ, ਖੁੱਡੇ ਵੀ ਵਧੀਆ ਬਣਾ ਲਏ ਆਪਾਂ, ਡੋਲੀਆਂ ਡਾਲੀਆਂ ਦੋ ਲਿਆਂਦੀਆਂ, ਤਿੰਨ ਉਹ ਪਈ ਆ, ਇੱਕ ਆਹ ਪਈ ਆ, ਇੱਕ ਹੋਰ ਪਈ ਆ ਉੱਧਰ ਪਰਲੇ ਖੁੱਡੇ 'ਚ। ਖੁੱਡੇ ਪੂਰੇ ਵਧੀਆ ਬਾਈ, ਖੁੱਲ੍ਹੇ ਡੁੱਲੇ, ਸੋਲਾਂ ਸੋਲਾਂ ਫੁੱਟੇ, ਦਸ ਬਾਈ ਸੋਲਾਂ ਦੇ, ਦਸ ਬਾਈ ਤੇਰ੍ਹਾਂ ਦੇ, ਆਹ ਜਾਲ ਪੂਰੇ ਦਸ ਬਾਈ ਦਸ ਦਸ ਦੇ ਆ। ਅਤੇ ਕਿਰਪਾ ਮਹਾਰਾਜ ਦੀ ਸਰ ਵਧੀਆ ਹੋ ਗਿਆ। ਅਤੇ ਜਿਉਂਦਾ ਰਹੇ ਆਪਣਾ ਉਸਤਾਦ ਜਿਹਨੇ ਆਪਾਂ ਨੂੰ ਨਸਲਾਂ ਦੇ ਦਿੱਤੀਆਂ, ਬਿੱਟੂ ਬਾਬਾ ਜੀ, ਧੰਨਵਾਦ ਬਹੁਤ ਬਹੁਤ। ਆਹ ਬੈਠੇ ਆ ਬਿੱਟੂ ਬਾਬਾ ਜੀ ਵਾਲਿਆਂ 'ਚੋਂ। ਇਹ ਵੀ ਕਬੂਤਰੀ ਦੀ ਬਹੁਤ ਤਕੜੀ ਹਿਸਟਰੀ ਆ ਪੱਠੀ ਦੀ। ਇਹਦੀ ਮਾਂ ਮਰ ਗਈ ਸੀਗੀ, ਆਹ ਪੱਠੀ ਕੱਲੀ ਹੋਈ ਸੀ ਉਹਦੀ, ਅਤੇ ਫਿਰ ਇਹਦਾ ਪਿਓ ਬੈਠਾ ਹੋ ਉੱਥੇ, ਉਹ ਜੋੜੇ 'ਚ ਲਾਇਆ ਵਾ ਹੋਰ, ਉਹਦੇ ਵਾਸਤੇ ਹੋਰ ਲੈ ਕੇ ਆਇਆ ਕਬੂਤਰੀ ਹੁਣ, ਅਤੇ ਉਹ ਵੀ ਤੁਹਾਨੂੰ ਦਰਸ਼ਨ ਕਰਾ ਦਾਂਗੇ, ਅਗਲੀ ਵੀਡੀਓ ਕੋਈ ਬਣਾ ਦਾਂਗੇ। ਅਤੇ ਮੇਰਾ ਭਰਾ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਲੋਕਾਂ ਨੂੰ ਪਤਾ ਲੱਗੇ, ਹੈ ਨਾ, ਭਰਾਵਾਂ ਨੂੰ। ਅਤੇ ਜਿਉਂਦੇ ਵਸਦੇ ਰਹੋ, ਰੱਬ ਰਾਖਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।